ਅੱਜ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਸਾਡੇ ਹੁਸ਼ਿਆਰਪੁਰ ਦੇ ਨਿਵਾਸੀਆਂ ਤੱਕ ਸਾਡਾ ਪ੍ਰੋਜੈਕਟ ਗੋ ਸੋਲਰ ਦਾ ਸੁਨੇਹਾ ਲੈ ਕੇ ਆਏ ਹਾਂ। ਪ੍ਰੋਜੈਕਟ ਗੋ ਸੋਲਰ ਦੇ ਤਹਿਤ ਅਸੀਂ ਇੱਕ ਮੁਹਿੰਮ ਸਟਾਰਟ ਕਰ ਰਹੇ ਹਾਂ, ਜਿਸ ਦੇ ਤਹਿਤ ਅਸੀਂ ਘਰਾਂ ਦੇ ਵਿੱਚ ਸੋਲਰ ਯੂਨਿਟ ਦੀ ਇੰਸਟਾਲੇਸ਼ਨ, ਸੋਲਰ ਰੂਫਟਾਪ ਪਲਾਂਟ ਦੀ ਇੰਸਟਾਲੇਸ਼ਨ ਬਾਰੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਹਰ ਬਿਜਲੀ ਦਾ ਕੰਜ਼ਿਊਮਰ, ਉਹ ਕਿਸੇ ਵੀ ਕੈਟੇਗਰੀ ਦੇ ਹੋਣ, ਉਹਨਾਂ ਦੀ ਕੰਜ਼ੰਪਸ਼ਨ ਤਿੰਨ ਸੌ ਯੂਨਿਟ ਹੋਵੇ ਜਾਂ ਉਸ ਤੋਂ ਘੱਟ ਹੋਵੇ, ਉਸ ਤੋਂ ਵੱਧ ਹੋਵੇ, ਹਰ ਕੰਜ਼ਿਊਮਰ ਇਸ ਬੈਨੀਫਿਟ ਦਾ ਦੇ ਲਈ ਐਲੀਜੀਬਲ ਹੈ। ਉਹ ਪੰਜਾਹ ਪਰਸੈਂਟ ਤੱਕ ਦੀ ਸਬਸਿਡੀ ਸੋਲਰ ਰੂਫਟਾਪ ਇੰਸਟਾਲੇਸ਼ਨ ਦੇ ਲਈ ਅਵੇਲ ਕਰ ਸਕਦੇ ਹੈ। ਇੱਕ ਕਿਲੋਵਾਟ ਤੇ ਤੀਹ ਹਜ਼ਾਰ ਰੁਪਏ ਦੀ ਸਬਸਿਡੀ, ਦੋ ਕਿਲੋਵਾਟ ਤੇ ਸੱਠ ਹਜ਼ਾਰ ਦੀ ਔਰ ਉਸ ਦੇ ਉੱਤੇ ਅਠੱਤਰ ਹਜ਼ਾਰ ਤੇ ਇਹ ਸਬਸਿਡੀ ਕੈਪਡ ਹੈ। ਇਸ ਤੋਂ ਇਲਾਵਾ ਜਿਹੜਾ ਪੰਜਾਹ ਪਰਸੈਂਟ ਕੰਪੋਨੈਂਟ ਬੈਨੀਫਿਸ਼ਰੀ ਨੇ ਦੇਣਾ ਹੈ, ਉਸ ਦੇ ਲਈ ਅਸੀਂ ਬੈਂਕਸ ਦੇ ਨਾਲ ਤਾਲਮੇਲ ਕਰਕੇ ਬਹੁਤ ਹੀ ਸਸਤੇ ਦਰਾਂ ਤੇ ਲੋਨਸ ਵੀ ਮੁਹੱਈਆ ਕਰਵਾ ਰਹੇ ਹਾਂ। ਸਾਰੇ ਬੈਂਕ ਬ੍ਰਾਂਚੇਸ, ਬੈਂਕ ਮੈਨੇਜਰਸ ਤੱਕ ਇਹ ਮੈਸੇਜ ਆਲਰੇਡੀ ਪਹੁੰਚਾਇਆ ਜਾ ਚੁੱਕਿਆ ਹੈ ਕਿ ਸਕੀਮ ਦੇ ਬੈਨੀਫਿਟਸ ਸਾਰੇ ਉਹਨਾਂ ਦੇ ਕਲਾਇੰਟਸ ਨੂੰ ਦੱਸੇ ਜਾਣ ਔਰ ਨਾਲ ਹੀ ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ, ਉਹਨਾਂ ਦੇ ਕੋਈ ਵੀ ਸਵਾਲ ਹੋਣ ਉਹਨਾਂ ਦਾ ਜਵਾਬ ਦੇ ਕੇ ਇਹ ਫੈਸਿਲਿਟੇਟ ਕੀਤਾ ਜਾਵੇ ਕਿ ਤਾਂ ਕਿ ਨਾਨ ਸਬਸਿਡੀ ਕੰਪੋਨੈਂਟ ਦੇ ਲਈ ਲੋਨ ਬਹੁਤ ਹੀ ਸੌਖੇ ਤਰੀਕੇ ਨਾਲ ਉਪਲਬਧ ਕਰਾਏ ਜਾਣ। ਸਰਵਿਸ ਕਲੱਬ ਹੁਸ਼ਿਆਰਪੁਰ ਵਿਖੇ ਮੈਂ ਦੱਸਣਾ ਚਾਹਾਂਗੀ ਕਿ ਅਸੀਂ ਸੋਲਰ ਰੂਫਟਾਪ ਪਲਾਂਟ ਲਗਾਇਆ ਹੈ ਔਰ ਲੋਨ ਬੇਸਿਸ ਤੇ ਹੀ ਲਗਾਇਆ ਹੈ, ਜਿਸ ਦੇ ਵਿੱਚ ਕਲੱਬ ਵੱਲੋਂ ਖਰਚਾ ਬਹੁਤ ਹੀ ਮਿਨਿਸਕਿਊਲ ਖਰਚਾ ਕਲੱਬ ਵੱਲੋਂ ਕੀਤਾ ਗਿਆ ਔਰ ਸਾਰਾ ਖਰਚਾ ਜਿਹੜੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਬਚਤ ਹੋਣ ਵਾਲੀ ਹੈ, ਉਸ ਦੇ ਵਿੱਚੋਂ ਸਾਡਾ ਸੋਲਰ ਰੂਫਟਾਪ ਦਾ ਕੈਪੀਟਲ ਕੋਸਟ ਵੀ ਨਿਕਲ ਜਾਏਗਾ। ਸਾਡੀ ਕੋਸ਼ਿਸ਼ ਇਹ ਹੈ ਕਿ ਹਰ ਘਰ ਇੱਕ ਮਾਈਕਰੋ ਪ੍ਰੋਡਿਊਸਰ ਆਫ ਇਲੈਕਟ੍ਰੀਸਿਟੀ ਬਣੇ। ਜਦੋਂ ਔਨ ਗ੍ਰਿਡ ਰੂਫਟਾਪ ਪਲਾਂਟ ਕਿਸੇ ਦੇ ਘਰ ਦੇ ਉੱਤੇ ਲੱਗਦਾ ਹੈ, ਤਾਂ ਸਾਰੀ ਜਿਹੜੀ ਸਰਪਲਸ ਜਨਰੇਸ਼ਨ ਹੈ, ਉਹਨਾਂ ਦੀ ਕੰਜ਼ੰਪਸ਼ਨ ਤੋਂ ਇਲਾਵਾ ਜਿਹੜੀਆਂ ਯੂਨਿਟਸ ਬਚਦੀਆਂ, ਉਹ ਸਾਰੀ ਗ੍ਰਿਡ ਨੂੰ ਸਪਲਾਈ ਹੁੰਦੀ ਹੈ, ਜਿਹਦੇ ਨਾਲ ਸਾਡੀ ਗ੍ਰਿਡ ਹੋਰ ਸਸ਼ਕਤ ਹੁੰਦੀ ਹੈ ਔਰ ਸਰਪਲਸ ਇਲੈਕਟ੍ਰੀਸਿਟੀ ਗ੍ਰੀਨ ਸੋਰਸਿਸ ਰਾਹੀਂ ਜਨਰੇਟ ਹੋ ਕੇ ਸਾਡੇ ਵਾਤਾਵਰਣ ਦੇ ਵਿੱਚ ਬਹੁਤ ਬਿਹਤਰੀ ਹੋਣ ਦੇ ਆਸਾਰ ਹੈ। ਅਸੀਂ ਦੱਸਣਾ ਚਾਹਾਂਗੇ ਕਿ ਪਿਛਲੇ ਦਿਨਾਂ ਅਸੀਂ ਪੀ ਐਸ ਪੀ ਸੀ ਐਲ ਦੇ ਪਾਵਰ ਵਿਭਾਗ ਦੇ ਕਰਮਚਾਰੀਆਂ ਦੀ ਬੜੇ ਵੱਡੇ ਪੱਧਰ ਤੇ ਟ੍ਰੇਨਿੰਗ ਕਰਾਈ ਹੈ, ਜਿੱਥੇ ਪੰਜਾਬ ਵਿਖੇ ਹਜ਼ਾਰ ਤੋਂ ਉੱਤੇ ਮੁਲਾਜ਼ਮਾਂ ਦੀ ਟ੍ਰੇਨਿੰਗ ਆਲਰੇਡੀ ਹੋ ਚੁੱਕੀ ਹੈ। ਅਸੀਂ ਇੱਥੇ ਨਾ ਸਿਰਫ ਅਫਸਰ ਸਾਹਿਬਾਨ, ਸਗੋਂ ਮੀਟਰ ਰੀਡਰਸ ਜਿਹੜੇ ਘਰ ਘਰ ਜਾਂਦੇ ਨੇ, ਮੀਟਰ ਦੀ ਰੀਡਿੰਗ ਲੈਂਦੇ ਨੇ, ਤੁਹਾਡੇ ਸਾਰਿਆਂ ਨਾਲ ਰਾਬਤਾ ਰੱਖਦੇ ਨੇ, ਉਹਨਾਂ ਦੀ ਵੀ ਟ੍ਰੇਨਿੰਗ ਕਰਾਈ ਹੈ ਤਾਂ ਕਿ ਉਹ ਵੀ ਇਸ ਸਕੀਮ ਦੇ ਬੈਨੀਫਿਟ ਸਮਝ ਕੇ ਤੁਹਾਡੇ ਸਾਰਿਆਂ ਤੱਕ ਪਹੁੰਚਾ ਸਕਣ। ਉਹ ਅੱਗੇ ਆਉਣ ਵਾਲੇ ਸਮੇਂ 'ਚ ਸਾਡੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਿਖਿਆ ਗਿਆ ਇੱਕ ਅਪੀਲ ਲੈਟਰ ਤੁਹਾਡੇ ਤੱਕ ਲੈ ਕੇ ਆਵਾਂਗੇ। ਉਸ ਦੇ ਨਾਲ ਹੀ ਜਿਵੇਂ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਣਾ ਕਿ ਅਖਬਾਰਾਂ ਦੇ ਨਾਲ ਕੁਝ ਪੈਂਫਲੇਟਸ ਤੁਹਾਨੂੰ ਪਹੁੰਚੇ ਨੇ ਪ੍ਰੋਜੈਕਟ ਗੋ ਸੋਲਰ ਦੇ ਬਾਰੇ, ਉਹ ਪੈਂਫਲੇਟ ਤੁਹਾਡੇ ਤੱਕ ਦੁਬਾਰਾ ਮੀਟਰ ਰੀਡਰਸ ਦੇ ਰਾਹੀਂ ਪਹੁੰਚਾਏ ਜਾਣਗੇ, ਤਾਂ ਕਿ ਤੁਹਾਡੇ ਸਾਰੇ ਸਵਾਲ ਜਿਹੜੇ ਹੈ ਉਹਨਾਂ ਦੇ ਜਵਾਬ ਮਿਲ ਸਕਣ। ਉਹਦੇ ਉੱਤੇ ਇੱਕ ਜ਼ਿਲ੍ਹਾ ਦੀ ਹੈਲਪਲਾਈਨ ਨੰਬਰ ਵੀ ਦਿੱਤਾ ਗਿਆ ਹੈ, ਜਿਹੜਾ ਹੁਣ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਉਹਦੇ ਉੱਤੇ ਕਿਸੇ ਵੀ ਟਾਈਮ ਫੋਨ ਕਰਕੇ ਜਾਂ WhatsApp ਦੇ ਰਾਹੀਂ ਆਪਣੇ ਸਵਾਲ ਪੁੱਛੇ ਜਾ ਸਕਦੇ ਨੇ, ਜਿਨ੍ਹਾਂ ਦਾ ਜਵਾਬ ਇਮੀਡੀਏਟ ਤੌਰ 'ਤੇ ਦਿੱਤਾ ਜਾਵੇਗਾ। ਸਰਕਾਰ ਵੱਲੋਂ ਵੈਂਡਰਸ ਖਾਸ ਤੌਰ 'ਤੇ ਇੰਪੈਨਲ ਕੀਤੇ ਗਏ ਹੈ। ਜਿਹੜੇ ਇੰਪੈਨਲਡ ਵੈਂਡਰਸ ਇੰਸਟਾਲੇਸ਼ਨ ਕਰਨਗੇ ਤਾਂ ਉਹਨਾਂ ਦਾ ਕੁਆਲਿਟੀ ਕੰਟਰੋਲ, ਉਹਨਾਂ ਦੀ ਗਾਰੰਟੀ ਸਕੀਮ ਦੇ ਬੈਨੀਫਿਟਸ ਤੁਹਾਨੂੰ ਸੁਨਿਸ਼ਚਿਤ ਤੌਰ ਤੱਕ ਪਹੁੰਚਣ, ਇਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੁਨਿਸ਼ਚਿਤ ਕੀਤਾ ਜਾਵੇਗਾ। ਔਰ ਇਹ ਮੀਟਰ ਰੀਡਰਸ ਦਾ ਵੀ ਅਸੀਂ ਵੈਂਡਰਸ ਦੇ ਨਾਲ ਤਾਲਮੇਲ ਕਰਾਇਆ। ਸਾਰੇ ਜਿਹੜੇ ਸਾਡੇ ਨਿਵਾਸੀ ਹੈ, ਮੈਂ ਦੱਸਣਾ ਚਾਹਾਂਗੀ ਕਿ ਤੁਸੀਂ ਕਿਸੇ ਵੀ ਵੈਂਡਰ ਦੇ ਰਾਹੀਂ ਇੰਸਟਾਲੇਸ਼ਨ ਕਰਾ ਸਕਦੇ ਹੋ, ਉਸ ਦੇ ਵਿੱਚ ਕੋਈ ਰੋਕ ਨਹੀਂ, ਲੇਕਿਨ ਜਿਹੜੇ ਵੈਂਡਰ ਹੋਣ ਉਹ ਸਰਕਾਰ ਵੱਲੋਂ ਇੰਪੈਨਲ ਕੀਤੇ ਗਏ ਹੋਣ, ਇਹਦਾ ਖਾਸ ਖਿਆਲ ਰੱਖ ਲਿਆ ਜਾਵੇ। ਇਸ ਤੋਂ ਇਲਾਵਾ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਸੀਂ ਅਪਲਾਈ ਕਰਦੇ ਹੋ, ਅਪਲਾਈ ਕਰਨ ਲਈ ਉਹਦੇ ਉੱਤੇ ਇੱਕ ਕਿਊ ਆਰ ਕੋਡ, ਸਾਡਾ ਜਿਹੜਾ ਪੈਂਫਲੇਟ ਹੈ ਉਹਦੇ ਉੱਤੇ ਕਿਊ ਆਰ ਕੋਡ ਦਿੱਤਾ ਗਿਆ ਹੈ। ਉਹਦੇ 'ਤੇ ਤੁਸੀਂ ਆਪਣੀ ਮਾਈਨਰ ਸਿਰਫ ਆਪਣਾ ਨਾਮ, ਫੋਨ ਨੰਬਰ, ਐਡਰੈਸ ਪਾ ਕੇ ਤੁਸੀਂ ਗੂਗਲ ਸ਼ੀਟ, ਗੂਗਲ ਫਾਰਮ ਭਰ ਸਕਦੇ ਹੋ, ਜਿਸ ਤੋਂ ਬਾਅਦ ਤੁਹਾਨੂੰ ਫੋਨ ਆਏਗਾ ਔਰ ਅਸੀਂ ਤੁਹਾਡੇ ਤੱਕ ਉਹ ਵੈਂਡਰ ਦਾ ਸੰਪਰਕ ਕਰਵਾਵਾਂਗੇ। ਇਸ ਤੋਂ ਇਲਾਵਾ ਤੁਸੀਂ ਜਦੋਂ ਅਪਲਾਈ ਕਰਦੇ ਹੋ, ਉਸ ਤੋਂ ਬਾਅਦ ਵੈਂਡਰ ਸਿਲੈਕਸ਼ਨ ਹੁੰਦੀ ਹੈ, ਵੈਂਡਰ ਸਿਲੈਕਸ਼ਨ ਤੋਂ ਬਾਅਦ ਇੰਸਟਾਲੇਸ਼ਨ ਹੁੰਦੀ ਹੈ। ਜਦੋਂ ਹੀ ਪਲਾਂਟ ਤੁਹਾਡਾ ਸੋਲਰ ਰੂਫਟੋਪ ਪਲਾਂਟ ਤੁਹਾਡੀ ਛੱਤ 'ਤੇ ਲੱਗ ਜਾਂਦਾ ਹੈ, ਉਸ 'ਤੇ ਪੰਦਰਾਂ ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਸਬਸਿਡੀ ਪਹੁੰਚਾਉਣ ਦੇ ਵਚਨਬੱਧ ਹੋਵਾਂਗੇ। ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਕਮਿਟਮੈਂਟ ਹੈ ਕਿ ਅਸੀਂ ਪਾਵਰ ਵਿਭਾਗ ਦੇ ਰਾਹੀਂ ਉਹ ਸਬਸਿਡੀ ਤੁਹਾਨੂੰ ਇੰਸਟਾਲੇਸ਼ਨ ਦੇ ਪੰਦਰਾਂ ਦਿਨ ਦੇ ਅੰਦਰ ਅੰਦਰ ਮੁਹੱਈਆ ਕਰਵਾਵਾਂਗੇ। ਇਸ ਤੋਂ ਇਲਾਵਾ ਵੀ ਜਦੋਂ ਸੋਲਰ ਰੂਫਟੋਪ ਪਲਾਂਟ ਲੱਗਦਾ ਹੈ, ਸਾਡੇ ਪਿਛਲੇ ਦਿਨਾਂ ਸਾਡੇ ਦੇਖਣ ਵਿੱਚ ਆਇਆ ਕਿ ਕਦੇ ਕੋਈ ਲੋਡ ਐਕਸਟੈਂਸ਼ਨ ਵਗੈਰਾ ਕਰਨੀ ਪੈਂਦੀ ਹੈ, ਕਦੇ ਕੋਈ ਪੁਰਾਣਾ ਬਿੱਲ ਪੈਂਡਿੰਗ ਹੋਵੇ ਉਹ ਕਲੀਅਰ ਕਰਨਾ ਹੁੰਦਾ ਹੈ। ਇਸ ਤਰ੍ਹਾਂ ਦੇ ਪਾਵਰ ਵਿਭਾਗ ਨਾਲ ਸੰਬੰਧਿਤ ਕੋਈ ਵੀ ਕੰਮ ਹੋਣ ਤਾਂ ਤੁਸੀਂ ਆਪਣੇ ਡਿਵੀਜ਼ਨ ਦੇ ਕੰਸਰਨਡ ਐਕਸੀਅਨ ਸਾਹਿਬਾਨ, ਐਸ ਡੀ ਓ ਸਾਹਿਬਾਨ ਨੂੰ ਅਪਰੋਚ ਕਰ ਸਕਦੇ ਹੋ। ਉਹ ਪਹਿਲ ਦੇ ਆਧਾਰ 'ਤੇ ਰਿਜ਼ੋਲਵ ਕੀਤੇ ਜਾਣਗੇ ਔਰ ਜੇ ਫਿਰ ਵੀ ਰਿਜ਼ੋਲਵ ਨਹੀਂ ਹੁੰਦੇ ਤਾਂ ਸਾਡੇ ਜਿਹੜੀ ਜ਼ਿਲ੍ਹਾ ਹੈਲਪਲਾਈਨ ਨੰਬਰ ਹੈ ਉਹਦੇ ਉੱਤੇ ਸੰਪਰਕ ਕਰੋ, ਤਾਂ ਕਿ ਅਸੀਂ ਟਾਈਮ ਬਾਉਂਡ ਤਰੀਕੇ ਨਾਲ ਉਹ ਇਸ਼ੂਜ਼ ਵੀ ਰਿਜ਼ੋਲਵ ਕਰਾਂ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ, ਜਿਵੇਂ ਹੁਸ਼ਿਆਰਪੁਰ ਜਾਣਾ ਹੀ ਆਪਣੇ ਅੱਛੇ ਵਾਤਾਵਰਨ ਲਈ ਜਾਂਦਾ ਹੈ, ਤੁਸੀਂ ਸਾਰੇ ਫਿਰ ਇੱਕ ਵਾਰੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਵੋਗੇ। ਜਿਵੇਂ ਕਿ ਅਸੀਂ ਪਿਛਲੇ ਦਿਨਾਂ ਵਿੱਚ ਦੇਖਿਆ, ਚਿੰਤਪੁਰਨੀ ਮੇਲੇ ਵਿੱਚ ਅਸੀਂ ਉਹਨੂੰ ਪਲਾਸਟਿਕ ਮੁਕਤ ਕਰਨ ਵਿੱਚ ਬਹੁਤ ਹੱਦ ਤੱਕ ਸਫਲ ਹੋਏ ਹਾਂ, ਬਹੁਤ ਵੱਡਾ ਡਿਫਰੈਂਸ ਅਸੀਂ ਕ੍ਰੀਏਟ ਕਰ ਪਾਏ ਹਾਂ ਪਿਛਲੇ ਸਾਲਾਂ ਨਾਲੋਂ। ਇਸ ਤਰ੍ਹਾਂ ਹੀ ਇਹ ਜਿਹੜੀ ਇੱਕ ਨਵੀਂ ਮੁਹਿੰਮ ਅਸੀਂ ਸ਼ੁਰੂਆਤ ਕੀਤੀ ਹੈ, ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਆਪਣੇ ਮੀਟਰ ਰੀਡਰਸ ਨਾਲ ਜੁੜ ਕੇ, ਆਪਣੇ ਬੈਂਕ ਮੈਨੇਜਰਸ ਨਾਲ ਜੁੜ ਕੇ ਸਾਡਾ ਸਾਥ ਦੇਵੋਗੇ ਔਰ ਪ੍ਰੋਜੈਕਟ ਗੋ ਸੋਲਰ ਦੇ ਵਿੱਚ ਵੱਧ ਚੜ੍ਹ ਕੇ ਭਾਗ ਲਓਗੇ, ਤਾਂ ਕਿ ਅਸੀਂ ਸਾਰੇ ਰਿਸਪੋਂਸੀਬਲ ਗ੍ਰੀਨ ਸਿਟੀਜ਼ਨਸ ਬਣ ਸਕੀਏ।